ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ, ਤੇ I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਸਭ ਤੋਂ ਪਹਿਲਾਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਖਾਲਸੇ ਦੇ ਜਨਮ ਦਿਵਸ ਦੀਆਂ, ਠੀਕ ਹੈ ਜੀ, ਤੇ ਵਿਸਾਖੀ ਦੀਆਂ, ਹੈ ਨਾ। ਤੇ ਅੱਜ ਅਸੀਂ ਤਿਆਰ ਸ਼ਿਆਰ ਹੋਏ ਆ ਤੇ ਐਜ਼ ਯੂਜੂਅਲ ਅਸੀਂ ਜਾ ਰਹੇ ਹਾਂ ਗਊ ਘਾਟ Gurudwara ਸਾਹਿਬ ਲੁਧਿਆਣਾ। ਤੇ ਲੁਧਿਆਣੇ ਦੇ ਵਿੱਚ ਗਊ ਘਾਟ Gurudwara ਸਾਹਿਬ ਹੈ, ਹਨਾ, ਤੇ ਉੱਥੇ ਅਸੀਂ ਜਾ ਰਹੇ ਹਾਂ। ਤੇ ਪਹਿਲਾਂ ਉੱਥੇ ਜਾਵਾਂਗੇ ਤੇ ਫਿਰ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਬਣ ਰਿਹਾ ਸ਼ਾਇਦ ਸ਼ਾਇਦ Chamkaur sahib ਜਾਣ ਦਾ, ਤੇ ਬਾਕੀ ਹੋਰ ਵੀ ਕੋਈ ਪ੍ਰੋਗਰਾਮ ਬਣ ਸਕਦਾ। ਫਿਲਹਾਲ ਅਸੀਂ ਉੱਥੇ ਜਾ ਰਹੇ ਹਾਂ ਤੇ ਚੱਲਦੇ ਆਪਾਂ Gurudwara ਸਾਹਿਬ, ਠੀਕ ਹੈ ਜੀ। ਪਹਿਲਾਂ ਇੱਧਰ ਵੀ ਸੱਚ ਵੇਖ ਲਓ, ਪਹਿਲਾਂ ਇੱਧਰ ਐਨੇ ਸਵੇਰੇ ਸਵੇਰੇ ਜਿੱਦ ਪਾ ਲਈ ਬ੍ਰੈਡਾਂ ਦੀ, ਮੈਨੂੰ ਬ੍ਰੈਡ ਤਲ ਕੇ ਦੇ। ਉੱਥੇ ਨਾ Gurudwara ਸਾਹਿਬ, ਮੇਰੀ ਗੱਲ ਸੁਣ, ਇੱਧਰ ਵੇ ਇੱਕ ਮਿੰਟ, ਉੱਥੇ ਨਿਊਟਰੀ ਚਾਵਲ, ਬ੍ਰੈਡ ਪਕੌੜਾ ਹੈ, ਭੁਜੀਆ ਬਦਾਨਾ, ਪਤਾ ਕਿੰਨਾ ਕੁਝ ਹੋਣਾ। ਉਹ ਕਿਹਨੇ ਖਾਣਾ? ਪਾਪੇ ਨੇ ਖਾਣਾ ਹੈ। ਬ੍ਰੈਡ ਤੂੰ ਘਰੋਂ ਖਾ ਕੇ ਜਾਣੇ ਨੇ ਕਿ ਫਾਇਦਾ ਕੀ ਉੱਥੇ ਜਾਣ ਦਾ, ਦੱਸ। ਉੱਠ ਉੱਠ ਜਲਦੀ ਕਰ, ਚੱਲ। ਸਿੰਘ ਪੱਗ ਬੰਨਣ ਲੱਗਿਆ ਤੇ ਆਪਾਂ ਤੇ ਗੋਲ ਪਰਨਾ ਬੰਨ ਲਿਆ ਜੀ, ਠੀਕ ਹੈ, ਚਲੋ ਫਿਰ।
ਮੈਂ ਕਿਹਾ ਪਹਿਲੇ ਬੰਨ ਲਈ, ਬਾਅਦ ਚ ਵੀ ਤੇ ਜਾਣਾ ਹੀ ਹੈ।
ਆਹੋ, ਇਹ ਤਾਂ ਹੈ ਹੀ ਹੈ।
ਮੈਂ ਵੈਸੇ ਮਜ਼ਾਕ।
ਹਾਂਜੀ, ਤੇ ਹੁਣ ਆਪਾਂ ਹੁਲੀਆ ਕਰ ਲਿਆ ਚੇਂਜ, ਪੱਗ ਬੰਨ ਲਈ ਹੈ, ਯਾਨੀ ਕਿ ਆਪਾਂ Chamkaur sahib ਦਾ ਪ੍ਰੋਗਰਾਮ ਬਣਾ ਲਿਆ। Chamkaur sahib ਵੀ ਜਾਵਾਂਗੇ। ਪਹਿਲਾਂ ਅਸੀਂ ਗਊਘਾਟ Gurudwara ਸਾਹਿਬ ਜਾਵਾਂਗੇ ਲੁਧਿਆਣੇ, ਤੇ ਉੱਥੋਂ ਫਿਰ ਉਸ ਤੋਂ ਬਾਅਦ ਆਪਾਂ Chamkaur sahib ਜਾਵਾਂਗੇ, ਠੀਕ ਹੈ ਜੀ। ਤੇ ਇੱਧਰ ਤਿਆਰ ਸ਼ਿਆਰ ਹੋ ਚੁੱਕੇ ਨੇ ਜਨਾਬ ਜੀ ਸਾਰੇ, ਤੇ ਇੱਧਰ ਤਿਆਰ ਸ਼ਿਆਰ ਇਹ ਵੀ ਹੋ ਗਏ ਨੇ, ਮਜੈਂਟਾ ਮਜੈਂਟਾ ਬਣ ਗਏ ਨੇ, ਮਜੈਂਟੇ ਬਣ ਗਏ ਦੋਵੇਂ ਮਜੈਂਟੇ, ਅਸੀਂ ਨੀਲੇ ਬਣ ਗਏ ਨੀਲੇ।
ਮੈਂ ਤੁਸੀਂ ਨੀਲੇ ਬਣ ਗਏ ਹੋ ਯਾਰ। ਮੇਰੀ ਇੱਥੋਂ ਹੁਣ ਪਿੰਨਾਂ ਕਿੰਨੇ ਚੱਕੀਆਂ ਨੇ? ਮੈਂ ਰਾਤੀ ਇੱਥੋਂ
ਮੈਂ ਚੱਕੀਆਂ ਨੇ। ਓ ਯਾਰ ਯਾਰ ਮੈਨੂੰ ਕੀ ਪਤਾ ਸੀ ਯਾਰ, ਓ ਯਾਰ।
ਇੱਧਰ ਵੇਖੋ। ਪਾਪਾ, ਯੈਲੋ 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 ਯੈਲੋ।
ਅਹ ਪਿੰਨਾਂ ਕਿੱਥੇ ਨੇ ਯਾਰ? ਹੈ ਕੋਈ
ਹੂੰ
ਅਸੀਂ ਡਰੈਸ
ਵੇਖੀ ਯਾਰ,
ਹੂੰ
ਦੋਨੋਂ ਸੇਮ ਪਾਉਂਦੇ ਆ ਤੇ
ਚੱਲ ਮੈਂ ਵੇਖਣਾ ਰਹਿਣਾ।
ਹੂੰ
ਪੱਗ ਅਸੀਂ ਉੱਪਰ ਵਾਲਾ ਮੰਮਾ ਮੰਮਾ ਜਿਹੜੀ ਤੁਹਾਡੀ ਪੱਗ ਹੁੰਦੀ ਆ, ਉਹ ਮੰਮਾ ਦੇ ਨ- ਸੂਟ ਦੇ ਨਾਲ ਮੈਚ ਕਰਦੀ ਹੈ।
ਹਾਂਜੀ ਠੀਕ ਹੈ। ਮੂੰਹ ਕਿਉਂ ਬਲੇੜਿਆ ਹੋਇਆ ਸਾਰਾ?
ਜਿਹੜਾ ਉਹ ਜਿਹੜਾ ਮੇਰਾ ਸੂਟ ਹੁੰਦਾ ਹੈ, ਉਹ ਤੁਹਾਡੇ ਨਾਲ ਹੁੰਦਾ ਹੈ।
ਮੂੰਹ ਵੇਖੋ ਲਬੇੜਿਆ ਸਾਰਾ ਹੀ।
ਮੂੰਹ ਧੋ ਦਾਂਗੀ ਉੱਥੇ ਜਾ ਕੇ।
ਚਲੋ ਵੀ ਜਲਦੀ ਕਰੋ ਬਾਈ, ਛੇਤੀ ਕਰੋ ਜੀ। ਤੇ ਹੁਣ ਪਹੁੰਚ ਗਏ Gurudwara ਗਊ ਘਾਟ। ਆਹ ਦੇਖੋ, ਇੱਧਰ ਦੂਜਾ ਪੁਰਾਣਾ Gurudwara ਸਾਹਿਬ ਹੈ ਤੇ ਇੱਧਰ ਨਵਾਂ। ਪਹਿਲਾਂ ਆਪਾਂ ਨਵੇਂ Gurudwara ਸਾਹਿਬ ਜਾਵਾਂਗੇ।
ਜੋੜੇ ਇੱਥੇ ਲਾ ਦਈਏ
ਹੋਰ ਕੀ, ਇੱਥੇ ਲਾ ਦੇਣੇ, ਜਮਾ ਕਰਾ ਲਓ।
ਕਿ ਉੱਧਰ ਲਾਣੇ ਨੇ?
ਇੱਥੇ ਲਾ ਦੋ।
ਮੈਂ ਕਹਿੰਦਾ ਜਮਾ ਕਰਾ ਦਿਓ ਯਾਰ, ਜਮਾ ਕਰਾ ਦਿਓ।
ਉਹ ਪ੍ਰਸ਼ਾਦ ਲੈਣ ਜਾਂਦੀ ਪਈ ਹੈ।
ਆ ਗਈ ਆਪਣੀ ਫੇਵਰੇਟ ਚੀਜ਼, ਕਿਆ ਬਾਤ ਹੈ, ਨਿਊਟਰੀ ਚਾਵਲ। ਪ੍ਰਸ਼ਾਦ ਲੈਣ ਗਈ ਸੀ,
ਲੰਗਰ ਪਾਣੀ ਦਾ।
ਨਹੀਂ ਖਾਣਾ? ਖਾ ਲੈ। ਕਿਉਂ? ਇੰਨੇ ਸਵਾਦ ਤੇ ਨੇ, ਆਪਾਂ ਖਾਂਦੇ ਤੇ ਹੈਗੇ ਆ ਹਰ ਵਾਰੀ। ਫੜ, ਖਾ ਲੈ। ਕਿ ਮੇਰੇ ਹੱਥੋਂ ਨਹੀਂ ਖਾਣਾ? ਲੜੀ ਹੋਈ ਮੇਰੇ ਨਾਲ, ਮੇਰੇ ਨਾਲ ਮੇਰੇ ਹੱਥੋਂ ਨਹੀਂ ਖਾਣਾ।
ਮੈਨੂੰ ਉਹ ਵਾਲੇ ਪਾਪੜ ਚਾਹੀਦੇ ਨੇ।
ਹਾਂਜੀ, ਤੇ ਹੁਣ ਘਰ ਆ ਚੁੱਕੇ ਆ ਤੇ ਹੁਣ ਤਿਆਰੀ ਕਰਨ ਲੱਗੇ ਆ ਤੇ ਜਾਣ ਦੀ Chamkaur sahib ਜਾਂ ਫਿਰ ਫਿਲਮ ਦੇਖਣ, ਦੋਨਾਂ ਚੋਂ ਇੱਕ ਚੀਜ਼ ਸਲਾਹ ਕਰਨੀ ਹਲੇ, ਸਲਾਹ ਨਹੀਂ ਹੋਈ ਹੈਗੀ, ਪਰ ਦੇਖਦੇ ਆ ਇੱਕ ਵਾਰੀ
ਹਾਂ, ਤੁਸੀਂ ਤਾਂ ਕਹਿ ਰਹੇ ਹੋ ਕਿ ਅਸੀਂ ਇਸ਼ਨਾਨ ਕਰਨ ਵਾਲੇ ਗੁਰਦੁਆਰੇ ਚੱਲਾਂਗੇ,
ਉਹ ਚੱਲਾਂਗੇ। ਹਾਂ ਹਾਂ
ਪਰ ਤੁਸੀਂ ਚਾਹਤੇ
ਹਾਂ ਬਾਈ, ਕੀ ਕਰਨਾ, ਫਿਲਮ ਵੇਖਣ ਚੱਲੀਏ ਕਿ Chamkaur sahib ਜਾਣਾ?
ਇਹ ਬੀਬੀਆਂ ਨੂੰ ਪੁੱਛ ਲਓ।
ਅਕਾਲ ਫਿਲਮ ਹੈ, ਉਹ ਵੀ ਸਿੱਖਾਂ ਦੀ ਫਿਲਮ ਹੈ ਆਪਣੀ। ਹੈਂ,
ਨਹੀਂ ਭਾਈ, ਜੋ ਮਰਜ਼ੀ ਕਰ ਲਓ।
ਕਿ ਉਹ ਫਿਲਮ ਵੇਖਣ ਚੱਲੀਏ ਅਕਾਲ, ਸਿੱਖ ਇਤਿਹਾਸ ਬਾਰੇ?
ਐਦਾਂ ਕਰੋ, ਟੋਸ ਪਾ ਲਓ ਰੁਪਈਆ ਲੈ ਕੇ।
ਹੈਂ,
ਜਿਹਦਾ ਆਇਆ ਟੋਸ ਪਾ ਲਓ।
ਕਰੋ ਸਲਾਹ ਯਾਰ, ਦੱਸੋ।
ਨਹੀਂ, ਟੋਸ ਪਾ ਲਓ, ਸਿੱਕਾ ਹੈਗਾ ਕਿਸੇ ਕੋਲ?
ਤੂੰ ਦੱਸ ਮਨਪ੍ਰੀਤ, ਮਨੀ ਤੂੰ ਦੱਸ, ਤੂੰ ਅ, ਅਮ, ਅ, ਅਕਾਲ ਫਿਲਮ ਜਾਂ ਫਿਰ Chamkaur sahib, ਦੋਨਾਂ ਚੋਂ ਇੱਕ।
ਹਾਂ, ਗੁਰਦੁਆਰੇ ਚੱਲਦੇ ਆ।
ਗੁਰਦੁਆਰੇ ਅਕਾਲ ਜਾਂ ਫਿਰ Chamkaur sahib?
ਅਕਾਲ।
ਅਕਾਲ ਫਿਲਮ ਵੇਖਣ ਜਾਣਾ ਜਾਂ Chamkaur sahib ਜਾਣਾ? ਦੱਸ ਦੇ। ਹਾਂ, ਬਸ ਇੱਕ ਚੀਜ਼ ਦੱਸ ਦੇ ਜਿਹੜੀ ਮਰਜ਼ੀ।
ਚਮਕੌਰ ਸਾਹਿਬ।
ਉਹ ਵੋਟ ਪਾ ਰਹੇ, ਵੋਟ।
ਗੁਰਦੁਆਰੇ ਕੇ ਚ- ਫਿਲਮ ਵੇਖਣ?
ਚਮਕੌਰ ਸਾਹਿਬ।
ਪਤਾ ਕਿਹਨੂੰ ਹੈ?
ਓਏ ਯਾਰ ਵੀ ਨਾ ਗੁਰਦੁਆਰੇ।
ਗੁਰਦੁਆਰੇ।
ਲੈ ਆਈ ਆ।
ਹਾਂਜੀ, ਤੇ ਹੁਣ ਫਾਈਨਲੀ ਅਸੀਂ ਡਿਸਾਈਡ ਕੀਤਾ ਵੀ ਅਸੀਂ ਜਾਣਾ Chamkaur sahib, ਤੇ Chamkaur sahib ਜਾਣ ਦੀ ਆਪਾਂ ਤਿਆਰੀ ਕਰ ਲਈ, ਪਾਣੀ ਪੂਣੀ ਲੈ ਲਿਆ ਹੈ ਨਾ, ਤਿਆਰੀਆਂ ਕੱਸ ਲਈਆਂ ਨੇ। ਨੰਨੂ ਨੇ ਆਪਣੇ ਕੱਪੜੇ ਕੁੱਪੜੇ ਲੈ ਲਏ ਨੇ, ਝੋਲਾ ਇੱਧਰ ਵੇਖੋ ਕਿਵੇਂ ਲੈ ਕੇ ਬੈਠੀ ਝੋਲਾ।
ਇਹਨੇ ਪਿੱਛੇ
ਠੀਕ ਹੈ, ਤੇ ਬਸ ਹੁਣ ਨਿਕਲਿਆ। ਪਾਣੀ ਦੀ ਬੋਤਲ ਨਵੀਂ ਹੈ ਪੁਰਾਣੀ ਹੈ?
ਇਹ ਤਾਂ ਨਵੀਂ ਹੈ, ਇਹਨੂੰ ਵਿੱਚ ਰੱਖ ਦੇ, ਠੰਡੀ ਹੋ ਜਾਏ।
ਨਵੀਂ ਹੈ, ਕਦੋਂ ਲਈ?
ਆਹੋ, ਮੰਮੀ ਨੇ ਲਈ ਹੋਣੀ ਆਂਦੇ ਹੁੰਦੇ ਕਿਤੇ। ਪਾਣੀ ਤਾਂ ਸਾਫ਼ ਹੀ, ਇਹਦੇ ਵਿੱਚ ਰੱਖ ਦੇ।
ਅੱਛਾ ਅੱਛਾ, ਹਾਂ ਉਹ ਠੰਡਾ ਹੋ ਜਾਏਗਾ। ਲਿਆਓ ਬੋਤਲਾਂ ਲਿਆ ਦਿਓ, ਫੜਾ ਦਿਓ ਇੱਧਰ ਹੈ ਪਾਣੀ ਦੀਆਂ, ਇੱਥੇ ਰੱਖ ਦਈਏ ਵਿੱਚ।
ਹਾਂ, ਕੋਈ ਜਾਣੀ ਇਹਦੇ ਵਿੱਚ
ਆ ਦਵਾਈ ਕਾਹਦੀ ਹੈ?
ਉਹਦਾ ਨੰਬਰ ਨਹੀਂ।
ਇੱਕੋ ਹੀ ਆਣੀ ਹੈ ਆ ਤਾਂ ਦੂਜੀ ਵੀ ਜਾਣੀ, ਪਰ ਉਹ ਫਿਰ ਵਿੱਚ ਸਮਾਨ ਪਿਆ ਹੋਇਆ। ਚੱਲ ਕੋਈ ਗੱਲ ਨਹੀਂ, ਚਲੋ ਜੀ।
ਬਾਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਲੋਲਾ ਵੀ ਇਸ ਲਈ ਲੋਲਾ ਨਹੀਂ।
ਹਾਂਜੀ, ਤੇ ਹੁਣ ਪਹਿਲਾਂ ਤੇਲ ਪਵਾ ਲਈਏ ਹੈ ਨਾ, ਤੇਲ ਪਾਉਣਾ ਜ਼ਰੂਰੀ ਹੈ ਕਿਉਂਕਿ ਆਪਾਂ ਨੂੰ ਭੁੱਖ ਲੱਗੀ ਹੋਵੇ ਤੇ ਆਪਾਂ ਖਾਣਾ ਖਾ ਲੈਂਦੇ ਹਾਂ, ਤੇ ਇਹਨੂੰ ਹੁਣ ਭੁੱਖ ਲੱਗੀ ਤੇ ਇਹਨੇ ਵੀ ਤੇ ਪੈਟਰੋਲ ਹੀ ਛਕਣਾ, ਉਹ ਸੌਰੀ ਡੀਜ਼ਲ ਛਕਣਾ ਹੈ। ਨਹੀਂ ਮਨਪ੍ਰੀਤ?
ਸਹੀ ਗੱਲ ਹੈ।
ਠੀਕ ਹੈ, ਤੇ ਹੁਣ ਆਪਾਂ ਤੇਲ ਪਵਾ ਲੈਣਾ ਇੱਕ ਵਾਰੀ, ਕਿਉਂਕਿ ਸਾਰਾ ਦਿਨ ਹੁਣ ਆਉਣ ਜਾਣ ਦੇ ਵਿੱਚ ਏਸੀ ਚੱਲਣਾ, ਤੇ ਤਾਂ ਕਰਕੇ ਤੇਲ ਥੋੜਾ ਵੱਧ ਚਾਹੀਦਾ। ਵੈਸੇ ਤੇਲ ਵਾਧੂ ਹੈ ਗੱਡੀ 'ਚ, ਆਉਣ ਜਾਣ ਵੈਸੇ ਹੋ ਹੀ ਜਾਏਗਾ ਜੇ ਨਾ ਏਸੀ ਚਲਾਈਏ ਤਾਂ। ਏਸੀ ਚਲਾਉਣ ਦੀ ਖਾਤਰ ਅਸੀਂ ਸਾਨੂੰ ਤੇਲ ਪਾਉਣਾ ਪੈ ਰਿਹਾ ਹੋਰ ਡੀਜ਼ਲ। ਠੀਕ ਹੈ ਜੀ, ਤੇ ਪਵਾ ਕੇ ਆਪਾਂ ਨਿਕਲੀਏ ਫਿਰ। ਨੇ ਸਿੰਘ ਕਾਕੇ ਸਿੰਘ, ਟਿੱਡਾ ਸਿੰਘ,
ਹਾਂ ਚਲੋ। ਸਿੰਘ ਕਿਉਂ ਕਹਿੰਦੇ? ਚੋਟ ਦਾ ਸਿੰਘ ਕਹਿੰਦੇ ਨੇ।
ਮੇਰਾ ਨੰਨਾ ਸਿੰਘ ਹੈ, ਨੰਨਾ ਸਿੰਘ ਮੈਂ ਇਹਦਾ ਨਾਮ ਰੱਖਿਆ ਨੰਨਾ ਸਿੰਘ। ਨੰਨੂ ਨੂੰ ਮੈਂ ਕਹਿੰਦਾ ਹੁੰਦਾ ਨੰਨਾ ਸਿੰਘ, ਹਨਾ ਨੰਨੇ?
ਨਾਲੇ ਕਦੇ ਕਦੇ ਨੰਨੂ ਵੀ ਕਹਿੰਦੇ ਨੇ।
ਨੰਨੂ ਤੇ ਮੈਂ ਚਲੋ ਕਹਿੰਦਾ ਹੀ ਆ, ਪਰ ਨੰਨਾ ਸਿੰਘ ਕਹਿੰਦਾ ਹੁੰਦਾ ਮੈਂ ਕਈ ਵਾਰੀ। ਨੰਨਾ ਸਿੰਘ ਕਿੱਥੇ ਮੇਰਾ ਨੰਨਾ ਸਿੰਘ?
ਕਹਿੰਦੀ ਮੈਨੂੰ ਮੇਰਾ ਨਾਮ ਨਹੀਂ ਪਸੰਦ ਜਸਮੀਨ ਕੌਰ, ਕਹਿੰਦੀ ਇਹਨੂੰ ਬਦਲ ਦੋ।
ਹਾਂ
ਹਰੀਨ।
ਹਨੀਨ ਰੱਖ।
ਅੱਛਾ, ਉਹ ਜੋ ਭਰਾਵਾ ਕੋ ਨਾਮ ਰਾਮ ਰਹੀਮ
ਕੀ ਹੋਇਆ?
ਕਹਿੰਦੀ ਮੇਰਾ ਨਾਮ ਰੱਖ ਦੋ ਰਾਮ ਰਹੀਮ।
ਜਾ
ਹਰਲੀਨ।
ਅੱਛਾ ਹਰਲੀਨ, ਅੱਛਾ ਨਹੀਂ ਨਹੀਂ ਇਹ ਸੋਹਣਾ ਹੈ ਤੇਰਾ ਨਾਮ, ਰਸ਼ਮੀਨ ਜਸਮੀਨ ਦੋਨੋਂ ਨਾਮ ਸੋਹਣੇ ਨੇ।
ਹਰਲੀਨ।
ਯਾਰ ਆਪਣਾ ਕਛੂਆ ਕਿੱਥੇ ਹੈ?
ਕਛੂਆ ਯਾਰ ਪਤਾ ਨੀ ਕਿੱਥੇ ਕੋਈ ਲੈ ਹੀ ਗਿਆ ਮੈਨੂੰ ਲੱਗਦਾ ਕਛੂਆ ਆਪਣਾ।
ਪਤਾ ਨਹੀਂ, ਸੱਟ ਸੱਟ ਦਿੱਤਾ ਕਿਤੇ।
ਪੀ ਲਾਂਗੇ ਤੁਹਾਡੇ ਕਰਕੇ ਕਹਿੰਦੇ ਪਏ।
ਉਹ ਲੋ ਦੇਖਿਓ, ਅਸੀਂ ਪਾਣੀ ਲੈ ਕੇ ਆਏ ਸੀ ਤੇ ਸਾਰਾ ਮੂੰਹ ਨੂੰ ਬੋਤਲ ਲਾ ਲਈ।
ਅਸੀਂ ਸਾਰੇ ਪੀ ਲੈਣੇ ਹੁੰਦੇ ਆ।
ਮੈਂ ਚੱਕ ਚੱਕ ਕੇ ਪੀਂਦਾ ਪਿਆ ਸਾਰੇ ਜਿਹੜੇ ਅਸੀਂ ਹੈ। ਇੱਧਰ ਵੇਖੀ, ਵਾਹ ਮਨੀ ਸਿੰਘ ਯਾਰਾ।
ਉਹ ਚੱਕ ਕੇ ਪੀਂਦਾ ਮੈਂ।
ਚੱਕ ਕੇ ਪੀਣੇ ਮੈਂ।
ਤੇ ਅਸੀਂ ਹੁਣ ਜਿਹੜੀ ਜਗ੍ਹਾ ਤੇ ਰੁਕੇ ਆ ਤੁਸੀਂ ਦੇਖ ਲਓ ਆਪੇ ਹੀ, ਕਿਆ ਖੂਬਸੂਰਤ ਨਜ਼ਾਰਾ।
ਮੈਂ ਵੀ ਮੂੰਹ ਲਾ ਕੇ ਪੀ ਲੈਂਦੀ।
ਸ਼ੀਸ਼ਾ ਡਾਊਨ ਕਰਕੇ ਦਿਖਾਈਏ।
ਤੂੰ ਕਦੋਂ ਮੂੰਹ ਲਾਇਆ? ਤੂੰ ਫੋਟੋ ਕਰੀ।
ਓਏ ਹੋਏ ਹੋਏ ਹੋਏ, ਵਾਹ ਜੀ ਵਾਹ ਯਾਰ, ਇੱਕ ਫੋਟੋ ਹੋ ਜੇ ਫਿਰ ਹਨਾ।
ਮੰਮੀ ਕਹਿੰਦੇ ਫੋਟੋ ਨਹੀਂ ਖਿੱਚਣੀ ਉਤਰੇ
ਮੰਮੀ ਹੁਣ
ਉੱਥੇ ਖਿੱਚਾਂਗੇ ਯਾਰ, ਉੱਥੇ ਫਿਰ
ਫੋਟੋ।
ਨਹਿਰ ਆ ਦੇਖੋ ਸਾਹਮਣੇ,
ਠੀਕ
ਨਹਿਰ ਤੇ ਨਹੀਂ ਖਿੱਚਣਾ।
ਵਾਹ ਜੀ ਕਿਆ ਪਾਣੀ ਹੈ ਯਾਰ।
ਹੁਣ ਇਹ ਤਾਂ ਮੈਨੂੰ ਪਤਾ ਨਹੀਂ ਕਿਉਂ ਨਹੀਂ ਖਿੱਚਣੀ।
ਹਾਂ, ਹੁਣ ਇੱਥੇ ਟਰੱਕ ਚੱਲਦੇ ਪਏ ਸੀ
ਥੋੜਾ ਦੂਰ ਰੱਖਿਆ ਕਰ,
ਤੇ ਪਿੱਛੇ ਉਹ ਮੇਰਾ ਲਿਫਾਫਾ ਜਿਹਦੇ ਚ ਮੇਰੇ ਕੱਪੜੇ ਪਏ ਨੇ, ਤੌਲੀਆ ਪਿਆ ਤੇ ਨਿੱਕਰ ਪਈ ਆ, ਮਤਲਬ ਕੱਛਾ।
ਹੂੰ
ਤੇ
ਥੋੜਾ ਦੂਰ ਕਰ।
ਤੇ ਨਾ ਇੱਧਰ ਵੇਖੋ ਤੁਸੀਂ, ਪੇੜ ਹੀ ਪੇੜ।
ਐਨੇ ਪੇੜ ਨੇ ਕੁਝ ਦਿਖਾਈ ਨਹੀਂ ਦੇ ਰਿਹਾ, ਉਹ ਵੀ ਪਾਣੀ। ਉਹ ਪਿੱਛੇ ਕਾਲਾ ਪਾਣੀ ਵੇਖਿਆ ਸੀ ਜਿਹੜਾ ਚਾਚੀ ਕਹਿ ਰਹੀ ਸੀ ਗੰਦਾ ਪਾਣੀ ਹੈ।
ਥੋੜਾ ਦੂਰ ਰੱਖਿਆ ਕਰ ਹੱਥ।
ਗੰਦਾ ਪਾਣੀ ਥੋੜੀ ਇਹ ਸਾਫ ਏ।
ਤੇ ਨਾ ਫਿਰ ਚਾਚੂ ਕਹਿੰਦੇ ਕਿ ਸਾਫ਼ ਹੈ, ਪਹਾੜਾਂ ਦਾ ਹੈ, ਪਹਾੜਾਂ ਦਾ। ਤੇ ਅੱਜ ਵਿਸਾਖੀ ਦਿਨ ਹੈ, ਵਿਸਾਖੀ ਵਾਲਾ ਦਿਨ। ਤੇ ਇੱਧਰ ਵੀ ਪੇੜ ਹੀ ਪੇੜ।
ਹਾਂ, ਉਹ ਵੇਖੇ ਨੇ ਉਹਨੂੰ ਮੌਂਕੀ।
ਇੱਧਰ ਵੇਖੋ ਮੋਂਗੀ, ਉਹ ਤੋਂ ਬਚ ਕੇ ਰਹਿਣਾ ਚਾਹੀਦਾ।
ਬਚ ਕੇ ਰਹਿਣਾ ਚਾਹੀਦਾ ਉਤੋਂ।
ਫੋਨ ਫੋਨ ਲੈ ਲੇਗਾ
ਉਹ ਤੇ ਬੰਦ ਹੈ ਤੇਰਾ ਸ਼ੀਸ਼ਾ, ਫੋਨ ਕਿੱਥੋਂ ਲੈ ਲੇਗਾ?
ਜੇ ਉਹਨੇ ਲੈ ਲਿਆ ਫੇਰ ਤੇ ਫਿਰ ਕੁਛ ਨਹੀਂ ਹੋਣਾ।
ਹੂੰ।
ਕਿਸ ਕਿਵੇਂ ਸੀ?
ਹਾਂ, ਖੋਹ ਲੈਂਦੇ ਨੇ ਚੀਜ਼ਾਂ।
ਕੇਲੇ ਤੇ ਇਹਨਾਂ ਨੂੰ ਬਹੁਤ ਪਸੰਦ ਨੇ, ਇਸ ਲਈ ਤੇ ਮੈਂ ਪੈਸਾ ਕੋਈ ਨਹੀਂ ਸੀ ਤੇ ਗੁੱਲਕ ਚ ਤੇ ਫਿਰ
ਤੂੰ ਲੈ ਕੇ ਨਹੀਂ ਆਈ ਹੈਗੀ।
ਦੂਰ ਕਰ ਮੋਬਾਈਲ, ਤੇਰੀ ਸ਼ਕਲ ਤਾਂ ਨਜ਼ਰ ਨਹੀਂ ਆਉਂਦੀ,
ਯਾਰ
ਮੈਂ ਬੋਲਦੀ ਨਜ਼ਰ ਆਉਂਦੀ ਭਾਈ, ਸ਼ਕਲ ਨਹੀਂ ਨਜ਼ਰ ਆਉਂਦੀ।
ਭੁੱਲ ਜਾਂਦੀ ਆ ਤੂੰ ਹਰ ਵਾਰੀ। ਦੂਰ ਰੱਖਣਾ ਹੁੰਦਾ ਮੋਬਾਈਲ
ਤੇ
ਤਾਂ ਵੀਡੀਓ ਬਣਦੀ ਹੈ।
ਉਧਰ ਵੇਖੋ ਕਿੰਨੇ ਟਰੱਕ ਹੈ। ਤੇ ਹੈ ਇੱਥੇ ਵੀ ਪੇੜ, ਇੱਥੇ ਵੀ ਪੇੜ। ਗੱਡੀ ਤੇ ਵੀ ਕੋਈ ਝੰਡਾ ਲੱਗ ਰਿਹਾ। ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਨਹੀਂ ਚੱਲੇ, ਕਿਸੇ ਹੋਰ ਗੁਰਦੁਆਰੇ ਹੀ ਚੱਲੇ ਹੋਣਗੇ। ਤੇ ਹੁਣ ਅਸੀਂ ਜਾਣਾ ਅਨੰਦਪੁਰ ਸਾਹਿਬ ਨਹੀਂ, ਕਿੱਥੇ ਚੱਲੇ ਆ?
Chamkaur sahib.
Chamkaur sahib. ਤੇ ਹੁਣ ਉੱਥੇ ਜਾ ਕੇ ਅਸੀਂ ਇਸ਼ਨਾਨ ਵੀ ਕਰਾਂਗੇ, ਇਸ ਲਈ ਅਸੀਂ ਕੱਪੜੇ ਰੱਖੇ ਨੇ। ਤੁਸੀਂ ਸੋਚਦੇ ਹੋਵੋਗੇ ਕਿਉਂ ਕੱਪੜੇ ਰੱਖੇ ਨੇ। ਪਾਪਾ ਇਸ਼ਨਾਨ ਕਰੋਗੇ? ਮੈਂ ਵੀ ਕਰਨਾ ਤਾਂ ਚਾਚੂ ਨੇ ਇਸ਼ਨਾਨ ਕਰਨਾ ਅਹ ਪਾਣੀ ਚ।
ਕਿਹ ਚ ਇਸ਼ਨਾਨ ਕਰਨਾ? ਕਿਹ ਚ? ਨਹੀਂ ਨਹੀਂ, ਉਹਨੂੰ ਕੀ ਕਹਿੰਦੇ ਨੇ ਜਿਹਦੇ ਵਿੱਚ ਪਾਣੀ ਹੁੰਦਾ?
ਮੈਨੂੰ ਨੀ ਪਤਾ।
ਪਤਾ ਤੇ ਹੈ ਤੂੰ ਹੁਣ ਤੇ ਕਹਿੰਦੇ ਵੀ
ਸਨੋਵਰ।
ਸਰੋਵਰ,
ਸਨੋਵਰ, ਸਨੋਵਰ ਚ ਪਾਏ ਨੇ ਇਸ਼ਨਾਨ ਕਰਨਾ।
ਸਰੋਵਰ, ਸਰੋਵਰ ਬੇਟਾ।
ਤੇ ਹੁਣ ਤੇ ਹੁਣ
ਨਹੀਂ, ਸਨੋਵਰ ਹੀ ਠੀਕ ਹੈ।
ਚਾਚੂ ਵੀ ਨਹਾਏਗਾ। ਮੰਮਾ ਤੇ ਚਾਚੀ ਨਹੀਂ ਨਹਾਉਣਗੇ, ਸਿਰਫ ਮੈਂ ਵੀ ਇਹਨਾਂ ਦੇ ਨਾਲ ਨਹਾਵਾਂਗੀ। ਤੇ ਇਹ ਮੇਰੇ ਗਲੇ 'ਚ ਚੈਨੀ ਵੇਖ ਰਿਹਾ ਨਾ, ਇਹ ਮੇਰੀ ਨਹੀਂ ਹੈ, ਕਦੇ ਮੈਂ ਪਾਈ ਵੀ ਨਹੀਂ ਹੈਗੀ, ਦਾਦੀ ਦੀ ਹੈ। ਆ ਜਾਂਦੀ ਹੈ ਵੈਸੇ ਮੈਮ।
ਹਾਂਜੀ, ਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ Chamkaur sahib ਤੇ ਸੰਗਤ ਅੱਜ ਵਾਹਵਾ ਆਈ ਹੋਈ ਹੈ, ਹਨਾ।
ਅੱਜ ਤਾਂ ਫਿਰ ਆਉਣਾ ਹੀ ਹੈ ਨਾ।
ਅੱਜ ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ ਕੇ।
ਕਿੰਨੀ ਵੇਟ ਸੀ? ਪਹਿਲੀ ਵਾਰੀ ਆਈ ਹੈ? ਹੈਂ, ਪਹਿਲੀ ਵਾਰੀ ਆਈ ਹੈ।
ਪਹਿਲੀ ਵਾਰੀ ਆਈ? ਅੱਛਾ, ਚਲੋ ਜੀ, ਚਲੋ ਬਾਹਰ ਹੋਵੋ ਜੀ।
ਚਲੋ ਚੱਲੀਏ ਸਨੋਵਰ ਕਰਨ।
ਚਲੋ ਜੀ ਬਾਬੂ ਜੀ, ਬਾਬੂ ਜੀ ਰੁਮਾਲ ਬੰਨ ਲਓ ਤੁਸੀਂ।
ਚਲੋ ਸੁਣੋ। ਨਹੀਂ ਨਹੀਂ, ਮੇਰੇ ਕੋਲ ਹੈਗਾ।
ਰਹਿਣ ਦੇ ਵਿੱਚ
ਓਏ ਐ ਨਹੀਂ ਐ, ਡਿੱਗ ਜਾਣਾ ਵਾਧੂ ਐ, ਬੰਨ।
ਇਹ ਬੰਨ ਲੈ ਕਾਕੇ।
ਚੱਲ।
ਇਹ ਮੂੰਹ ਧੋਣ ਵਾਲੇ ਕੰਮ ਆ ਜਾਏਗਾ।
ਆਹੋ ਬੜੀ
ਚਲੋ ਬਣਾ।
ਲੈ ਮੈਂ ਬੰਨਾ ਰੁਮਾਲ ਤੇਰੇ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਰੱਖਿਓ ਨਿਮਾਣਿਆਂ ਦਾ ਮਾਣ। ਚੱਕੋ ਜੀ, ਠੀਕ ਹੈ ਜੀ ਬੀਬੀ ਜੀ, ਠੀਕ ਹੈ ਬੀਬੀ ਜੀ।
ਮੈਂ ਬੀਬੀ ਲੱਗਦੀ ਵੀ ਆ।
ਹਾਂ।
ਨਹੀਂ ਨਹੀਂ,
ਓਏ ਨਹੀਂ ਨਹੀਂ, ਮਜ਼ਾਕ ਕਰ ਰਿਹਾ।
ਹੋਰ ਕੀ ਹੈ?
ਚਲੋ ਚਲੋ ਬੀਬੀ ਜੀ, ਚਲੋ।
ਚਲੋ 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 ਬਾਜ਼ਾਰ ਬਾਜ਼ਾਰ।
ਨੀਚੇ ਦੀ ਕੱਢਣੀ ਸੀ ਗੱਠ ਜੀ ਦੂਜੀਆਂ।
ਨੀਚੇ ਦੀ
ਇਹ ਗੁੱਤਾਂ ਉੱਪਰ ਕੱਢਣੀਆਂ ਸੀ ਨਾ।
ਖੋਲੀਏ ਹਾਂ।
ਉਹ ਕੋਈ ਗੱਲ ਨਹੀਂ ਯਾਰ, ਦੁਬਾਰਾ ਕਰ ਦਾਂਗੇ।
ਚੱਲ ਮੈਂ ਬਾਹਰ ਆ ਕੇ
ਚੱਲ ਪੁੱਤਰ।
ਚਲੋ ਚੱਲੀਏ Chamkaur sahib.
ਓਏ ਤੇਰੇ ਚੱਪਲਾਂ ਕਿੱਥੇ ਨੇ?
ਚੱਪਲਾਂ ਪਤਾ ਨਹੀਂ ਹੈ
ਤੱਤੀ ਹੋਣੀ ਥੱਲੇ ਜ਼ਮੀਨ, ਉਹ ਪਰੇ ਚੱਲ ਪਰੇ।
ਮੇਰੀ ਪਿੱਛੇ ਨੇ ਚੱਪਲਾਂ।
ਬਾਬਾ ਜੀ ਦੇ ਮੱਥਾ ਟੇਕਣ ਨੂੰ ਪੈਸੇ ਲੈ ਲਈਏ ਭਾਈ, ਹੈਗੇ ਨੇ।
ਹੈਗੇ ਨੇ।
ਉਹ ਕਰਦਾ
ਮੈਨੂੰ ਤਾਂ ਲੱਗਦਾ ਸਰੋਵਰ ਹੈ ਹੀ ਨਹੀਂ ਇੱਥੇ ਨੰਨੇ, ਮੈਨੂੰ ਲੱਗ ਰਿਹਾ, ਬਾਕੀ ਪਤਾ ਨਹੀਂ, ਸੱਚੀ ਗੱਲ ਆ।
ਪਾਪਾ ਮੈਨੂੰ ਗੋਦੀ
ਬਾਬੂ ਬਾਬੂ, ਚਾਚੂ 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 ਮਨ
ਚਾਚੂ ਨੂੰ ਪਤਾ ਚਾਚੂ ਚੱਕ ਲੋ।
ਚੱਕਣਾ ਕਿਹੜੀ ਗੱਲੇ ਐ, ਤੂੰ ਤੁਰ ਲੈ। ਹਾਂ।
ਉਹ ਦੇਖੀ ਨਿੱਕਾ ਜਿਹਾ ਕਾਕਾ,
ਬਾਬੇ ਦੇ ਘਰ ਨਾ ਤੁਰ ਕੇ ਜਾਈਦਾ ਹੁੰਦਾ,
ਉਹਦੇ ਮੈਨੂੰ ਨੰਨੂ ਟਰੈਕਟਰ ਤੇ ਚੜਿਆ ਫਿਰਦਾ ਉਹਦੇ ਉਹਦੇ
ਗੋਦੀ ਚੜ ਕੇ ਨਹੀਂ ਜਾਈਦਾ ਬਾਬੇ ਦੇ ਘਰ। ਚੱਲ ਪੁੱਤ ਚੱਲ, ਮੈਂ ਸ਼ਾਬਾਸ਼ ਮੇਰੇ ਪੁੱਤ।
ਅਰੇ ਯਾਰ,
ਮੈਂ ਐਡੇ ਸੋਹਣੇ ਕੱਪੜੇ ਪਾਏ ਆ ਤੇਰੇ ਵਹਾਣ ਵਾਸਤੇ।
ਮੈਨੂੰ ਸਨੋਵਰ ਚ ਜਾਣਾ
ਸਨੋਵਰ ਸਨੋਵਰ ਲਾਈ
ਲੈ ਜਾਓ ਕੋਈ ਇਹਨੂੰ ਸਨੋਵਰ ਜਾਓ, ਸਨੋਵਰ ਉੱਧਰ।
ਮੈਂ ਜੋ ਸਨੋਵਰ ਚ ਬਹੁਤ ਗਰਮੀ ਲੱਗ ਰਹੀ ਹੈ। ਇੱਕ ਡੁਬਕੀ ਲਾਉਂਗਾ
ਲਵਾ ਦਾਂਗੇ ਡੁਬਕੀ। ਚੱਲ
ਯਾਰ, ਚੱਲ ਪੋ।
ਚੱਲ ਚੱਲ ਚੱਲ।
ਫਿਰ ਉਹ ਕੁਝ ਹੋਰ ਲੈ ਲੈਣਾ। ਉਹਦੇ ਇੰਨੀਆਂ ਚੀਜ਼ਾਂ, ਉਹ ਦੇਖ, ਆਹ ਦੇਖ, ਆਹ ਦੇਖ।
ਨਾ ਕੋਈ ਹੋਰ ਲੈ
ਹੋਰ ਕੋਈ ਚੀਜ਼ ਲੈ ਲੈ। ਹਾਂ, ਇਹਨੂੰ ਚੱਕਾਂ ਮੈਂ ਤੈਨੂੰ। ਇੱਧਰ ਦੇਖ, ਆਹ ਦੇਖ, ਉੱਧਰ ਦੇਖ, ਆਹ ਦੇਖ, ਆਹ ਦੇਖ, ਇੱਧਰ, ਇੱਧਰ, ਉੱਧਰ ਕੁਛ ਨਹੀਂ ਹੈਗਾ, ਉੱਧਰ ਨਹੀਂ ਹੈਗਾ, ਇੱਧਰ, ਇੱਧਰ, ਆਹ ਦੇਖ।
ਹਾਂ, ਕਿੱਧਰ?
ਦੱਸ ਕੀ ਲੈਣਾ?
ਆ ਬਾਬੀ ਮੈਨੂੰ
ਬਾਹਰ ਵੀ ਲੈਣੀ? ਕੀ ਲੈਣਾ ਇਹਨਾਂ ਨੇ?
ਹਾਂ
ਕੀ ਲੈਣਾ?
ਆਗਾ
ਕੀ ਲੈਣਾ?
ਗੋਦੀ ਚੁੱਕੋ।
ਦੱਸ, ਦੱਸ ਕੀ ਲੈਣਾ?
ਅ
ਹੂੰ,
ਅ ਮੈਨੂੰ ਲੱਗਦਾ ਮੈਨੂੰ
ਕੀ ਲੱਗਦਾ? ਕਨਫਿਊਜ਼ ਹੋ ਗਈ?
ਹਾਂ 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 ਯਾਰ, ਮੈਨੂੰ ਕੁਛ ਆ ਆ ਹੀ ਨਹੀਂ ਰਿਹਾ ਮਨ।
ਓਹੋ ਓਹੋ, ਆ ਲੈਣਾ ਜ਼ੀਰੋ ਗਾੜੀ ਹੈ।
ਹੂੰ
ਆ ਪਤਾ ਨਹੀਂ ਕੀ ਚੀਜ਼ ਹੈ, ਇਹ ਭਾਈ ਨੂੰ ਪਤਾ ਹੈ। ਮੈਗਨੈਟਿਕ ਸੈੱਟ ਕੀ ਬਣਦਾ ਇਹਦਾ? ਅੱਛਾ, ਹੋਰ ਆ ਲੈਣਾ ਨਹੀਂ ਤਾਂ
ਕੀ?
ਪੈਨ ਨਹੀਂ,
ਮੈਂ ਮੈਨੂੰ ਥੱਲੇ ਤਾਂ ਮੈਂ ਮਨਪਸੰਦ ਦੀ ਚੀਜ਼ ਲੈ ਇੱਕ ਮੈਨੂੰ ਆਇਆ ਨਾ ਆਉਂਦਾ।
ਕਿਹੜਾ ਵਾਲਾ? ਇਹ ਵਾਲਾ? ਇਹ ਕੀ ਚੀਜ਼ ਹੈ? ਡਾਇਰੀ ਹੈ ਇਹ ਤਾਂ।
ਡੈਡੀ,
ਹਾਂਜੀ, ਤੇ ਹੁਣ ਨੰਨੂ ਨੂੰ ਨਾ ਦੋ ਦੋ ਚੀਜ਼ਾਂ ਮਿਲ ਗਈਆਂ। ਚਾਚਾ ਚਾਚੀ ਨੇ ਵੀ ਲੈ ਦਿੱਤੀ ਹੈ ਤੇ ਅਸੀਂ ਵੀ ਲੈਤਾ। ਦਿਖਾਈ ਨੰਨੂ ਕੀ ਕੀ ਲਿਆ?
ਇੱਕ ਚਾਚੀ ਨੇ ਮੇਕਅਪ ਲਾਤਾ, ਇੱਕ ਮੈਂ ਮੈਟ ਲਾ ਲਿਆ।
ਇਹਦੀਆਂ ਮੋਜਾਂ ਲੱਗ ਗਈਆਂ ਜੀ। ਤੇ ਹੁਣ ਲੰਗਰ ਛਕ ਕੇ ਤੇ ਅਸੀਂ ਜਾ ਰਹੇ ਹਾਂ ਕੀ ਹੈ,
ਦਾਸਤਾਨ ਸ਼ਹਾਦਤ।
ਘਰ ਵੱਲ।
Daastan-e-shahaadat. ਹਾਂ, Daastan-e-shahaadat.
ਹਾਂ,
ਤੇ ਪਤਾ ਨਹੀਂ ਉਹ ਟਿਕਟ ਮਿਲਦੀ ਕਿ ਨਹੀਂ। ਮੇਰੇ ਹਿਸਾਬ ਨਾਲ ਚਾਰ ਵਜੇ ਤੱਕ ਲਾਸਟ ਹੈ ਟਿਕਟ ਦਾ ਕਾਊਂਟਰ ਹੈ ਨਾ।
ਪਿਛਲੀ ਵਾਰੀ ਵੀ ਆਪਾਂ ਲੇਟ ਹੋ ਗਏ ਸੀਗੇ।
ਸਾਢੇ ਤਿੰਨ ਹੋ ਚੁੱਕੇ ਨੇ। ਹੂੰ ਤਿੰਨ ਵਾਰੀ ਆਏ ਆ, ਤਿੰਨੇ ਵਾਰੀ ਸਾਡਾ ਇਹੀ ਕੰਮ ਹੈ, ਅਸੀਂ ਲੇਟ ਹੋ ਗਏ ਆ। ਤੇ ਹੁਣ ਵੀ ਦੇਖੋ ਸ਼ਾਇਦ ਮਿਲਦੀ ਨਹੀਂ ਮਿਲਦੀ, ਜਾ ਕੇ ਪਤਾ ਲੱਗੇਗਾ, ਕਿਉਂਕਿ ਪੰਜ ਵਜੇ ਕਲੋਜ਼ ਕਰ ਦਿੰਦੇ ਨੇ ਤੇ ਮੇਰੇ ਹਿਸਾਬ ਨਾਲ
ਘਰੇ ਹੀ ਜਾਵਾਂਗੇ।
ਯਾਰ ਚਲੋ ਮੈਂ ਵੀ ਇੱਥੇ ਚਲਾ
ਇੱਕ ਡੇਢ ਘੰਟੇ ਦਾ ਸਾਰਾ ਟੋਟਲ ਸ਼ੋਅ ਹੁੰਦਾ ਤੇ ਮੈਨੂੰ ਨਹੀਂ ਲੱਗਦਾ ਅਸੀਂ ਵੇਖ ਪਾਵਾਂਗੇ ਫੇਰ ਇਸ ਵਾਰ।
ਮਨੀ ਆ ਫੜ ਲਓ, ਚਾਬੀ ਫੜ ਲਓ।
ਵਿੱਚ ਵਿਚਾਲੇ ਜੇ ਵੇਖ ਹੁੰਦਾ ਹਰ ਵਾਰੀ।
ਹੂੰ, ਪੂਰੀ ਤਰ੍ਹਾਂ।
ਕਿੰਨੇ ਸਾਰੇ ਆਡੀਟੋਰੀਅਮ ਹੈ ਜਿਨ੍ਹਾਂ 'ਚ ਜਾ ਹੀ ਨਹੀਂ ਪਾਉਂਦੇ ਹੈਗੇ।
ਉਹ ਬੰਦਾ ਸਵੇਰੇ ਸਵੇਰੇ ਆਵੇ ਟਾਈਮ ਕੱਢ ਕੇ।
ਹਾਂ, ਟਾਈਮ ਸਿਰ ਆਵੇ ਬੰਦਾ ਤਾਂ ਫੇਰ।
ਆਪਾਂ ਦੋ ਵਾਰ ਆਏ ਆ ਵੈਸੇ।
ਹਾਂ, ਦੋ ਵਾਰ ਤਾਂ ਆਏ।
ਵੇਖਿਆ ਤਾਂ ਆਪਾਂ ਇੱਕ ਵਾਰੀ ਹੈ,
ਇੱਕ ਵਾਰ ਆਪਾਂ ਸੀ ਤੇ ਇੱਕ ਵਾਰ ਬੀਬੀ ਪਾਪਾ ਹੀ ਸੀ।
ਹਾਂ, ਬੀਬੀ ਪਾਪਾ ਨੂੰ ਵੀ ਲੈ ਕੇ ਆਏ ਸੀਗੇ।
ਉਦੋਂ ਆਪਾਂ ਨੂੰ ਮਿਲੀ ਨਹੀਂ ਸੀ ਟਿਕਟ।
ਆਹੋ, ਹੁਣ ਦੇਖਦੇ ਆ ਕੀ ਬਣਦਾ।
ਉਹ ਦੇਖਣਾ ਕੀ, ਉਹਦੇ ਇੰਨੀਆਂ ਲਾਈਨਾਂ ਲੱਗੀਆਂ ਸੀਗੀਆਂ ਯਾਰ।
Daastan-e-shahaadat ਉਹ ਆ ਗਿਆ ਸਾਹਮਣੇ।
ਔਰ ਸਿੱਧਾ ਘਰ ਵਾਲੀ ਚੱਲੋ, ਮੈਨੂੰ ਨਹੀਂ ਪਤਾ।
ਠੀਕ ਹੈ, ਮੈਂ ਪੁੱਛ ਕੇ ਆਨਾ, ਦੇਖਦੇ ਆ ਕੀ ਬਣਦਾ। ਨਹੀਂ ਨਹੀਂ। ਮਨਪ੍ਰੀਤ ਹੋਣੀ ਉਧਰ ਟਿਕਟਾਂ ਲੈ ਰਹੇ ਨੇ ਤੇ ਮੈਂ ਸੋਚਿਆ ਤੁਹਾਨੂੰ ਇੱਧਰ ਦਾ ਮਾਹੌਲ ਦਿਖਾ ਦੇਵਾਂ। ਉਹ ਦੇਖੋ ਸਾਹਮਣੇ, ਕਿਆ ਬਾਤ ਹੈ। ਇਹ ਲੈਂਦੇ ਨੇ ਚਾਰਜਸ ਕਾਫੀ ਜ਼ਿਆਦਾ, ਦੋ ਜਣਿਆਂ ਦਾ ਪੰਜ ਸੌ ਰੁਪਈਆ। ਇਹ ਕਾਫੀ ਜ਼ਿਆਦਾ ਮਹਿੰਗੀ ਹੈ ਰਾਈਡ ਜਿਹੜੀ ਹੈ, ਤੇ ਉਹ ਵੀ ਦਸ ਮਿੰਟ। ਪੰਜ ਸੌ ਰੁਪਏ ਦੇ ਵਿੱਚ ਦੋ ਜਣੇ ਦਸ ਮਿੰਟ ਲਈ। ਪਰ ਹੈਗਾ ਅਲਟੀਮੇਟ ਐਕਸਪੀਰੀਅੰਸ ਹੈ, ਘੈਂਟ ਐਕਸਪੀਰੀਅੰਸ ਹੈ, ਕਿਉਂਕਿ ਪੂਰਾ ਤੁਹਾਨੂੰ ਨਹਿਰ ਦਾ ਉਹ ਪਰੇ ਤੱਕ ਲੈ ਕੇ ਜਾਣਾ। ਨਜ਼ਾਰੇਦਾਰ ਕੰਮ। ਪਾਣੀ ਕਾਫੀ ਜ਼ਿਆਦਾ ਨਹਿਰ ਦੇ ਵਿੱਚ ਨਾ, ਕਾਫੀ ਜ਼ਿਆਦਾ ਵਧੀਆ ਲੱਗ ਰਿਹਾ। ਮੈਂ ਦੇਖ ਲਓ ਕਿੱਥੇ ਖੜਾ, ਸਾਹਮਣੇ Daastan-e-shahaadat ਦੇ ਬੋਰਡ ਦੇ ਨਾਲ ਨਾ ਪਾਣੀ ਦੇ ਲਓ, ਆ ਇੱਥੇ ਤੱਕ ਆਉਂਦਾ ਪਾਣੀ ਜਦੋਂ ਬੋਟ ਚੱਲਦੀ ਹੈ। ਬਹੁਤ ਸੋਹਣਾ। ਹਾਂਜੀ, ਤੇ ਮਨਪ੍ਰੀਤ ਹੋਣੀ ਤੇ ਉਹ ਵਿਚਾਰੀਆਂ ਟਿਕਟਾਂ ਲੈ ਰਹੀਆਂ ਨੇ। ਹੈਂ। ਪਹਿਲਾਂ ਕਦੀ ਮਨਪ੍ਰੀਤ ਖੜ ਜਾਂਦੀ, ਕਦੀ ਦੂਜੀ ਆਪਣੀ ਸ਼ੋਭਰੀਤ ਖੜ ਜਾਂਦੀ ਹੈ। ਹੈਂ, ਤੇ ਹੁਣ ਉਹਨਾਂ ਨੂੰ ਵੀ ਇੱਦਾਂ ਦੀਆਂ ਕੁਲਫੀਆਂ ਲੈ ਕੇ ਦੇ ਕੇ ਆਇਆ। ਤੇ ਨੰਨਾ ਸਾਡਾ ਇੱਧਰ ਦੇਖੋ, ਇਹਨੇ ਕੱਪ ਵਾਲੀ ਆਈਸਕ੍ਰੀਮ ਲਈ ਹੈ।
ਨਾ ਨਾ, ਥੱਲੇ ਸੀਟ ਤੇ ਨਾ ਡੋਲ ਮੱਖੀ
ਬਾਬੂ ਖਾ ਲੈ, ਕਿਉਂ ਡਰਾਮੇ ਕਰ ਰਿਹਾ?
ਪਰ ਯਾਰ ਮੈਂ ਬੋਰਡ ਚ ਖਾਣੀ
ਕੱਚ ਖਾਣੀ ਆ
ਬਾਲ
ਬੋਰਡ ਚ
ਬੋਟ? ਤੇਰੀ ਬਾਪੂ ਵਾਲੀ ਕਿਹੜੀ ਬੋਟ?
ਬੋਰਡ
ਕਿਹੜੀ ਬੋਟ ਚ ਮੰਨੀ?
ਪਤਾ ਨਹੀਂ ਕਿਹੜੀ ਬੋਟ ਨੇ ਖਾਣੀ ਭਾਪੇ ਨੇ।
ਜਿਹੜੀ ਤੁਸੀਂ ਮੰਗਾਈ ਹੈ।
ਉਹ ਬੋਰਡ।
ਬੋਟ 'ਚ ਥੋੜੀ ਚੱਲੇ ਆਪਾਂ,
ਹਾਂ,
ਆਪਾਂ ਤਾਂ ਉੱਥੇ ਅੰਦਰ ਚੱਲੇ ਆ, ਫੁਹਾਰੇ 'ਚ ਚੱਲਦੇ ਆ, ਜਿੱਥੇ ਫੁਹਾਰੇ ਚੱਲਦੇ ਅੰਦਰ
ਉਹਨਾਂ ਪਾਣੀ
ਉੱਧਰ। ਹਾਂ
ਬੋਰਡ ਤੇ ਨਹੀਂ ਪੈਣਾ।
ਹੂੰ
ਛੇਤੀ ਆ ਜਾਓ,
ਵਾਹ ਜੀ,
ਹੈਂ ਕਿਉਂ?
ਛੇਤੀ ਆ ਜਾਓ।
ਦਿਖਾਈ
ਕਿੰਨੀ ਦੇਰ ਖੜੀਆਂ ਅਸੀਂ, ਆਪ ਆਰਾਮ ਨਾਲ ਬੈਠੀਆਂ।
ਕੁਲਫੀਆਂ ਨਹੀਂ ਖਵਾਈਆਂ?
ਕੁਲਫੀਆਂ ਕਿਉਂ ਪਿਘਲ ਗਈਆਂ ਨੇ ਉਦਾਂ ਹੀ, ਉੱਥੇ ਖਾਣ ਦਾ ਟਾਈਮ ਹੈਗਾ ਸੀ।
ਅੱਛਾ
ਖਾ ਲੈ ਫਿਰ। ਇਹ ਫਿਰ ਕੀ ਹੈ?
ਹਾਂਜੀ, ਫਾਈਨਲੀ, ਕੀ ਬਾਤ ਹੈ, ਮਿਹਨਤ ਰੰਗ ਲਿਆਈ ਕੁੜੀਆਂ ਦੀ, ਸ਼ਾਬਾਸ਼।
ਓ ਮਾਈ ਗॉड, ਪਰ ਆਪਾਂ ਫੇਰ ਲੇਟ ਹੀ ਹੋ ਗਏ।
ਵਾਰੋ ਵਾਰੀ ਲੱਗੀਆਂ ਲੈਣ 'ਚ ਹੈਂ।
ਉਦੋਂ ਅਸੀਂ ਆਏ ਸੀ ਕਿ ਚਾਰ ਵਜੇ ਪੂਰੇ ਪੂਰੇ,
ਹਾਂ
ਹੁਣ ਸਵਾ ਚਾਰ ਹੋ ਗਏ ਨੇ। ਪਹਿਲੇ ਚੱਲੀਏ ਅੰਦਰ ਚੱਲੀਏ,
ਹਾਂ,
ਅੰਦਰ ਆਇਆ ਯਾਰ।
ਚਲੋ ਫਿਰ ਚੱਲੀਏ।
ਚਲੋ ਚਲੋ ਚਲੋ
ਖਾ ਲੈ ਖਾਈ ਚੱਲ
ਪਿਘਲ ਗਈ ਮੇਰੀ ਵੀ, ਮੈਂ ਵੀ ਸਿੱਟੀ ਏ।
ਚੱਲ ਡਸਟਬਿਨ 'ਚ ਛੱਡ ਦੇ।
ਚੱਲ ਕਾਕੇ, ਚੋਨੇ ਚੋਨੇ।
ਤੁਸੀਂ ਲੈ ਕੇ ਰੱਖ ਲੈਂਦੇ ਸਾਡੀਆਂ।
ਉੱਧਰ ਵੇਖੋ, ਬਾਬਾ ਜੀ ਤੇ ਮੁਗਲ ਦੋਨੋਂ ਲੜਦੇ।
ਲਓ ਜੀ, ਅੰਦਰ ਬੈਠੇ ਹੋਏ ਆ, ਹੁਣ ਆਪਾਂ ਵੇਟ ਕਰ ਰਹੇ ਹਾਂ। ਦੇਖ ਲਓ ਕਿੰਨੀ ਸੰਗਤ ਹੈ ਸਾਰੇ ਪਾਸੇ,
ਤੁਹਾਡੀ ਸ਼ਕਲ ਤੇ ਵੇਖਣੀ ਦੀ
ਉਹ ਸਾਹਮਣੇ।
ਕੀ ਬਣਿਆ?
ਆਪਣਾ ਪਚਕਾ ਹੈ, ਡਾਲ ਦੋ, ਡਾਲ ਦੋ, ਓਏ ਡਾਲ।
ਕੀ ਕਰਕੇ ਆਏ ਤੁਸੀਂ? ਕੀ ਕੀ ਖਾਧਾ?
ਇੱਥੇ ਵੈਸੇ ਵੀਡੀਓ ਅਲਾਊਡ ਨਹੀਂ ਹੈਗੀ, ਆਪਾਂ ਬਣਾਈ ਜਾਂਦੇ ਹਾਂ।
ਆਈਸਕ੍ਰੀਮ ਤੇ ਆਈਸਕ੍ਰੀਮ।
ਹਾਂਜੀ, ਤੇ ਹੁਣ ਸਾਡੀ ਹੈਗੀ ਹੈ ਪੈਂਤੀ ਮਿੰਟ ਦੀ ਵੇਟਿੰਗ, ਉਸ ਤੋਂ ਬਾਅਦ ਦੋ ਢਾਈ ਘੰਟੇ ਦਾ ਸ਼ੋਅ ਹੈ ਤੇ ਉਹਦੇ ਲਈ ਸਾਨੂੰ ਹੁਣ ਪੈਂਤੀ ਮਿੰਟ ਵੇਟ ਕਰਨਾ ਪੈਣਾ। ਤੇ ਜੇ ਕਹਿੰਦੇ ਤੁਸੀਂ ਜਲਦੀ ਕਰਨਾ ਹੈ ਨਾ, ਪੰਦਰਾਂ ਮਿੰਟ 'ਚ ਵਾਰੀ ਆ ਜਾਣੀ, ਪਰ ਪੰਤਾਲੀ ਮਿੰਟ ਹੀ ਵੇਖਣ ਨੂੰ ਮਿਲੇਗਾ।
ਹੂੰ
ਤੇ ਬਾਕੀ ਹੁਣ ਦੇਖਦੇ ਹਾਂ ਆ ਕੇ ਇੱਕ ਵਾਰੀ ਫਰੈਸ਼ ਵਗੈਰਾ ਹੋਈਏ ਕਿ ਪੰਤਾਲੀ ਮਿੰਟ ਵਾਲਾ ਦੇਖਣਾ ਕਿ ਢਾਈ ਘੰਟੇ ਵਾਲਾ ਹੈਂ।
ਢਾਈ ਘੰਟੇ ਵਾਲਾ।
ਜੇ ਢਾਈ ਘੰਟੇ ਵਾਲਾ ਦੇਖਿਆ ਫਿਰ ਆਪਾਂ ਨੂੰ ਰਾਤ ਹੋ ਜਾਣੀ ਹੈ।
ਤੇ ਪੂਰੀ ਤਸੱਲੀ ਨਾਲ ਵੇਖ ਕੇ ਚੱਲਦੇ ਨਾ, ਟਿਕਟ ਬੜੀ ਮੁਸ਼ਕਿਲ ਮਿਲਦੀ ਆ ਆਪਾਂ ਨੂੰ।
ਹਾਂ, ਟਿਕਟ ਬੜੀ ਮੁਸ਼ਕਿਲ ਹੋਣੀ, ਸਹੀ ਗੱਲ ਹੈ।
ਅਸੀਂ ਕਿੰਨੀ ਟਾਈਮ ਖੜੀਆਂ ਵੀ ਆ, ਪੰਤਾਲੀ ਮਿੰਟ ਤੇ ਸਾਨੂੰ ਖੜੀਆਂ ਨੂੰ ਹੋ ਗਏ ਉੱਥੇ।
ਚੱਲ ਜਦ ਤੱਕ ਫੋਟੋ ਵਗੈਰਾ ਖਿੱਚ ਲੈਂਦੇ ਆ। ਹਾਂ ਦੇ ਘੋੜਿਆਂ ਦੇ ਉਹ ਪਰੇ ਜਿਹੜਾ ਉਹ ਬਣਿਆ ਹੋਇਆ ਨਾ ਉਹ ਸਾਹਮਣੇ ਸਾਰੇ।
ਸਟੈਚੂ।
ਯਾਰ ਆਪਾਂ ਪਿਛਲੀ ਵਾਰ ਕਿਹਦੇ ਨਾਲ ਆਏ ਸੀ? ਇੱਕ ਤੇ ਬੀਬੀ ਪਾਪਾ ਜੀ ਦੇ ਨਾਲ,
ਬੀਬੀ ਬਾਬਾ ਨੇ ਇੱਕ ਵਾਰੀ ਆਪਾਂ ਹੀ ਆਏ ਸੀਗੇ
ਕੱਲੇ
ਲਵਲੀ ਨਾਲ ਸੀ ਨਾ?
ਲਵਲੀ ਨਾਲ। ਹਾਂ, ਲਵਲੀ ਸੀਗਾ, ਲਵਲੀ ਸੀਗਾ।
ਕੱਲਾ ਲਵਲੀ ਸੀ।
ਹਾਂ, ਆਪਾਂ ਉੱਥੋਂ ਮਾਛੀਵਾੜਾ ਸਾਹਿਬ ਤੋਂ ਆਏ ਸੀ, ਤੁਹਾਡੇ ਘਰ ਤੋਂ ਆਏ ਸੀ I think ਆਪਾਂ, ਮਨਪ੍ਰੀਤ।
ਔਰ ਕੌਣ ਸੀ ਨਾਲ?
ਹਾਂ, ਨਹੀਂ ਮੰਨੀ ਵੀ ਨਾਲ ਸੀ।
I think my
ਹਾਂਜੀ, ਤੇ ਹੁਣ ਫ੍ਰੀ ਹੋ ਕੇ ਫੋਟੋ ਸੈਸ਼ਨ ਕੰਪਲੀਟ ਕਰਕੇ ਤੇ ਵੀਡੀਓ ਬਣਾ ਬਣੂ ਕੇ ਤੇ ਆਪਾਂ ਹੁਣ ਚੱਲੇ ਆ ਵਾਪਸ ਨੂੰ।
ਵੀਡੀਓ ਵਾਲਾ ਵੀ
ਠੀਕ ਹੈ,
ਪਾਪਾ, ਮੈਨੂੰ ਉੱਥੇ ਖੇਡਣਾ।
ਖੇਡ ਲੈ ਖੇਡ ਲੈ।
ਉਹ ਤੂੰ ਚਪੇੜਾ ਵੀ ਖਾਣੀਆਂ ਨੇ ਮੇਤੋਂ।
ਤੇ ਵਧੀਆ ਲੱਗਿਆ ਫੇਰ ਆ ਕੇ ਹਨਾ, ਪਹਿਲੀ ਵਾਰੀ ਸ਼ੁਭਰੀਤ ਨਾਲ ਆਏ ਆ ਅਸੀਂ, ਪਹਿਲਾਂ ਅਸੀਂ ਤਾਂ ਆਏ।
ਹੁਣ ਆਵਾਂਗੇ ਕਿਸੇ ਦਿਨ ਸਵੇਰੇ ਸਵੇਰੇ, ਫੇਰ ਪੂਰਾ ਦਿਨ ਭਾਵੇਂ ਇੱਥੇ ਬੰਦਾ ਬੈਠੇ ਰੈਸਟ ਕਰੇ।
ਹਾਂ, ਫਿਰ ਢਾਈ ਘੰਟੇ ਵਾਲਾ ਸ਼ੋਅ ਵੇਖਾਂਗੇ, ਸਹੀ ਗੱਲ ਆ।
ਆ ਜਾ ਇੱਧਰ ਆ।
ਫੋਟੋ ਖਿਚਾਣੀ ਖਿਚਾਣੀ, ਪਹਿਲਾਂ ਪਾਣੀ ਪੀਏ।
ਹੋਰ ਕੀ, ਫਿਰ ਢਾਈ ਘੰਟੇ ਵਾਲਾ ਪੂਰਾ ਦੇਖਾਂਗੇ ਨਾ।
ਉਹ ਉਹ ਫੇਰ ਪੂਰਾ
ਹੁਣ ਪੰਤਾਲੀ ਮਿੰਟ ਵਾਲਾ ਦੇਖਿਆ, ਇੰਨਾ ਖਾਸ ਮਜ਼ਾ ਨਹੀਂ ਆਇਆ ਕਿਉਂਕਿ ਪਹਿਲਾਂ ਵੀ ਦੇਖਿਆ ਸੀਗਾ ਐਂਡ ਵਾਲਾ ਐਂਡ।
ਉਹ ਫਿਰ ਪਤਾ ਕੀ, ਐਂਡ ਐਂਡ ਵਾਲਾ ਹੀ ਖਾਂਦੇ ਨੇ ਨਾ।
ਹਾਂ ਚਲੋ ਕੋਈ ਗੱਲ ਨਹੀਂ, ਹੁਣ ਨੈਕਸਟ ਟਾਈਮ ਆਵਾਂਗੇ ਫਿਰ ਦੇਖਦੇ ਹਾਂ।
ਹੁਣ ਬਾਈ
ਓਹੋ, ਸਾਡੀ ਮੇਨ ਸਵਾਰੀ ਤਾਂ ਪਿੱਛੇ ਰਹਿ ਗਈ।
ਓ
ਤੁਰਿਆ ਨੇ ਫਟਾਫਟ, ਵੇਖਦੇ ਨਹੀਂ ਮੈਂ ਪਿੱਛੇ ਵੀ ਇਹਨੂੰ ਵੀ ਲੈ ਜਾਈਏ ਫੜ ਕੇ।
ਸੋਰੀ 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 ਯਾਰ, ਸੋਰੀ, ਭੁੱਲ ਹੀ ਗਏ। ਵੀਡੀਓ ਬਣਵਾ ਲਈ ਆ
ਵੀਡੀਓ 'ਚ ਤੇ ਐਂ ਸ਼ੋਅ ਕੀਤਾ ਵੀ ਬੜੀ ਕੇਅਰ ਹੁੰਦੀ ਜਿਵੇਂ।
ਤੇ ਕੇਅਰ ਤਾਂ ਹੈ ਹੀ। ਹੁਣ ਇਹ ਕੀ ਆ ਬਈ ਹੁਣ ਯਾਰ, ਤੁਰ ਤਾਂ ਸਕਦੀ ਆ ਤੂੰ ਹਲੇ, ਫਿਰ ਕੀ ਹੋ ਗਿਆ ਹੁਣ?
ਹੁਣ ਤੇ ਵੇਖਦੇ ਨਹੀਂ ਤੁਸੀਂ ਵੀ ਲੈ ਆਈਏ ਫੜ ਕੇ।
ਪਾਣੀ ਪੀਓ, ਠੰਡਾ ਪਾਣੀ, ਪਾਣੀ ਠੰਡਾ ਕਰਕੇ
ਹਾਂ ਹਾਂ
ਜਾਂ ਫੜਾ ਮੈਂ ਨਹੀਂ ਫੜੀ।
ਨਾ ਹੁਣ ਵੀ ਦਿਓ ਸਾਫ ਹੈ।
ਹੈਲੋ।
ਆ ਉਹ ਲੈ ਭੈਣੇ, ਉਹ ਧੋਤਾ ਪਿਆ, ਉਹ ਵੇਖੀ ਪੈਂਟ ਥੱਲੇ ਪਈ।
ਮੈਂ ਸੋਚਦੀ ਸੀ ਬਾਪੂ ਕੌਣ ਫੋਟੋ, ਬਾਪੂ ਕੌਣ ਪਾਣੀ ਪੀ।
ਹਾਂਜੀ, ਤੇ ਮਨਪ੍ਰੀਤ ਨਾਲ ਪਾਣੀ ਪੀ ਰਹੀ ਸੀ, ਮੈਂ ਕਿਹਾ ਪਤਾ ਨਹੀਂ ਬੀਬੀ ਕੌਣ ਹੈ, ਆਂਟੀ ਕੌਣ ਹੈ।
ਲੈ ਉਲਟ ਉਲਟ ਹੋ ਗਿਆ, ਮੈਂ ਇਹਨਾਂ ਨੂੰ ਉਲਟ ਹੋ ਗਿਆ, ਮੈਨੂੰ ਲੱਗਿਆ ਸੀ ਮੈਂ ਪਾਣੀ ਪੀਂਦੇ ਪਏ ਨਾ, ਪਾਣੀ ਪੀਂਦੇ ਪਏ, ਮੈਨੂੰ ਲੱਗਿਆ ਬਾਪੂ ਕੌਣ ਲੱਗ ਗਿਆ ਪਾਣੀ ਪੀਣ।
ਮੈਂ ਕਿਹਾ ਆਂਟੀ ਕੌਣ ਹੈ, ਪਾਣੀ ਪੀ ਰਹੀ। ਨੰਨੂ ਆ ਜਾ, ਉਹਨੇ ਫੜ ਲੈਣਾ ਮੌਂਕੀ ਨੇ। ਆ ਮੈਨੂੰ ਲੱਗਿਆ ਆਂਟੀ ਕੌਣ ਹੈ ਇਹ।
ਚੱਲ ਚੱਲ, ਝੂਠੇ ਗੱਲ ਨਾ ਬਣਾ ਹੁਣ, ਮੈਂ ਪਹਿਲਾਂ ਵੇਖਿਆ ਸੀ ਤੁਹਾਨੂੰ।
ਉਧਰ ਦੇਖ, ਨੰਨੂ ਨੂੰ ਵੇਖ ਕੇ ਆ ਗਏ ਨੇ। ਨੰਨੂ ਤੇਰੇ ਦੋਸਤ।
ਉਹ ਆ ਜਾ ਇੱਥੇ ਖੇਡਣਾ ਡੰਡੇ ਨਾਲ।
ਸੱਚੀ ਆਇਆ ਨਾ, ਉਹਨਾਂ ਨੇ ਵੇਖ ਲਿਆ ਫਿਰ।
ਚੱਲ ਯਾਰ, ਸਾਡੀ ਤੇ ਫੋਟੋ ਖਿੱਚ ਦੋ ਪਹਿਲਾਂ।
ਭਰਾਵਾ ਮੋਬਾਈਲ ਨਾ ਖੋ ਕੇ ਲੈ ਜਾਣ।
ਚਲੋ,
ਆ ਦੇਖੋ ਨਵਾਂ ਜੋੜਾ ਵੀਡੀਓ ਬਣਾ ਰਿਹਾ, ਵੀਡੀਓ ਬਣਵਾ ਰਿਹਾ, ਓ ਸੌਰੀ ਫੋਟੋ ਖਿਚਵਾ ਰਿਹਾ ਸੀ ਤੇ ਨਾਲ ਮੈਂ ਵੀਡੀਓ ਬਣਾ ਲਈ।
ਦੋ ਮਹੀਨੇ ਪੁਰਾਣਾ ਹੋ ਗਿਆ ਹੁਣ ਤੇ।
ਹਾਂ ਹਾਂ ਮੰਮਾ,
ਤੇ ਇੱਧਰ ਮਨਪ੍ਰੀਤ
ਨੀ ਤੂੰ ਕੱਲੀ ਬਹਿ ਕੇ ਸੋਚੀ ਦੀ ਨਹੀਂ, ਗਲ ਲੱਗ ਕੇ ਸਫੈਦਿਆਂ ਦੇ ਰੋਲੀ ਦਾ,
ਗਲ ਲੱਗ ਕੇ ਸਫੈਦਿਆਂ ਦੇ ਰੋ ਲਈਦਾ।
ਉਹ ਗਲ ਲੱਗ ਕੇ ਸਫੈਦਿਆਂ।
ਓਏ ਹੋਏ, ਉਹ ਲੜ ਪਏ, ਲੜ ਪਏ, ਲੜ ਪਏ।
ਲੜਦੇ ਨਹੀਂ, ਖੇਡਦੇ ਪਏ ਨੇ। ਉਹ
ਆ ਦੇ ਉਧਰ, ਉਹ ਉਹ ਦੇਖੋ, ਉਹ ਦੇਖੋ, ਇਹ ਉਹ ਦੇਖੋ, ਕੁਸ਼ਤੀ ਹੋ ਰਹੀ, W W E, W W E ਹੋ ਰਹੀ ਹੈ।
ਚਲੋ।
ਉਹ ਦੇ, ਉਹ ਦੇ, ਉਹ ਦੇ, ਉਹ ਦੇਖੋ, ਉਹ ਤੁਹਾਡੀ ਨੂੰ, ਉਹ ਦੇ, ਉਹ ਦੇ, ਉਹ ਇਹ ਖੇਡ ਰਹੇ ਹੈ। ਹੈਂ
ਉਹ ਬਾਜੀ ਮਾਰਦੀ ਸੀ ਉਹਨੇ। ਮੈਂ ਕੀ ਉਹਦੀ ਬਾਜੀ ਓਏ।
ਚੱਲ ਬਾਬੂ ਚੱਲੀਏ ਆਪਾਂ।
ਵਾਹ।
ਨੰਨੂ ਆ, ਉਹਨੇ ਫੜ ਵੀ ਲੈਣਾ ਫੇਰ ਨਾ ਕਹੀਂ ਛਡਾਣਾ ਨਹੀਂ ਹੈਗਾ ਸੀ।
ਭੱਜ।
ਚਲੋ ਚਲੋ ਚੱਲੀਏ ਯਾਰ। ਹੈਲੋ, ਹਾਂਜੀ ਹਾਂਜੀ, ਤੇ ਹੁਣ ਅਸੀਂ ਘਰ ਆ ਚੁੱਕੇ ਸੀ ਵਾਪਸ। ਬਾਕੀ ਹੁਣ ਇਸ ਵਲੋਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਕਿਉਂਕਿ ਨਵਾਂ ਵਲੋਗ ਸ਼ੁਰੂ ਕਰਨਾ ਹੈ। ਉਹ ਇਸ ਕਰਕੇ ਵੀ ਅੱਜ ਡੈਡੀ ਦਾ ਸੀ ਜਨਮ ਦਿਨ ਤੇ ਸਾਨੂੰ ਥੋੜਾ ਜਿਹਾ ਚੇਤਾ ਭੁੱਲ ਗਿਆ ਸੀ, ਤੇ ਹੁਣ ਆਪਾਂ ਸੈਲੀਬ੍ਰੇਟ ਕਰਨ ਲੱਗੇ ਹਾਂ, ਠੀਕ ਹੈ, ਫਾਈਨਲੀ। ਤੇ ਉਹ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਦੇਖਣ ਨੂੰ ਮਿਲੇਗੀ। ਤੇ ਇਸ ਵਲੋਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੋਗ 'ਚ। ਉਦੋਂ ਤੱਕ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ, ਤੇ ਜੁੜੇ ਰਹੋ ਸਾਡੇ ਵਲੋਗਾਂ ਨਾਲ। Thank you so much, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਾਏ ਬਾਏ, ਨੈਕਸਟ ਵਲੌਗ।